ਹਾਜ਼ਰ ਹੋਏ ਹਾਂ ਜੀ ਅੱਜ ਆਪਾਂ ਇੱਕ ਨਵੀਂ ਕਹਾਣੀ ਦੇ ਨਾਲ। ਸ਼ਾਮ ਦੇ ਕੰਮ ਨਿਬੇੜ ਕੇ ਬਿੰਦਰ ਹਾਲੇ ਬੈੱਡ ਤੇ ਹੀ ਬੈਠੀ ਸੀ ਆ। ਆਪਣੇ ਘਰ ਵਾਲੇ ਦੀ ਤਸਵੀਰ ਵੇਖ ਕੇ ਸੋਚਣ ਲੱਗੀ ਆ, ਅੱਜ ਪੂਰੇ ਪੰਜ ਸਾਲ ਹੋ ਗਏ ਹਨ ਤੁਹਾਨੂੰ ਗਏ ਹੋਏ ਆ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕੱਲ੍ਹ ਦੀਆਂ ਹੀ ਗੱਲਾਂ ਹੋਣ, ਜਦੋਂ ਅਸੀਂ ਸਾਰੇ ਇਕੱਠੇ ਬੈਠ ਕੇ ਹਾਸਾ ਮਜ਼ਾਕ ਕਰਦੇ ਹੁੰਦੇ ਸੀ। ਉਹ ਦਿਨ ਕਿਸੇ ਬੁਰੇ ਸੁਪਨੇ ਤੋਂ ਘੱਟ ਨਹੀਂ ਸੀ, ਜਦੋਂ ਕਿਸੇ ਟਾਈਮ ਸ਼ਾਮ ਨੂੰ ਮਹਿੰਦਰ ਸਿੰਘ ਨੇ ਆਵਾਜ਼ ਮਾਰ ਕੇ ਆਪਣੇ ਕੋਲ ਬੁਲਾਇਆ ਸੀ। ਬਿੰਦਰ, ਜਲਦੀ ਇੱਥੇ ਆ। ਮਹਿੰਦਰ ਦੀ ਆਵਾਜ਼ ਵਿੱਚ ਦਰਦ ਸੀ। ਉਹ ਪਸੀਨੇ ਨਾਲ ਭਿੱਜੇ ਹੋਏ ਸੀ ਤੇ ਉਹਨਾਂ ਦੀ ਛਾਤੀ ਵਿੱਚ ਦਰਦ ਹੋ ਰਿਹਾ ਸੀ। ਮਹਿੰਦਰ ਨੇ ਬਿੰਦਰ ਨੂੰ ਕਿਹਾ, ਮੈਨੂੰ ਜਲਦੀ ਹਸਪਤਾਲ ਲੈ ਜਾਓ। ਬਿੰਦਰ ਨੇ ਆਪਣੇ ਪੁੱਤਰ ਮਨਦੀਪ ਨੂੰ ਆਵਾਜ਼ ਮਾਰੀ ਤੇ ਉਹ ਦੋਨੇ ਮਾਂ ਪੁੱਤ ਮਹਿੰਦਰ ਨੂੰ ਹਸਪਤਾਲ ਲੈ ਗਏ। ਹਸਪਤਾਲ ਜਾਂਦੇ ਹੀ ਮਹਿੰਦਰ ਨੇ ਦਮ ਤੋੜ ਦਿੱਤਾ। ਡਾਕਟਰ ਨੇ ਚੈੱਕਅਪ ਕੀਤਾ ਤੇ ਕਿਹਾ, I am sorry, ਇਹ ਹੁਣ ਨਹੀਂ ਰਹੇ ਆ, ਇਹਨਾਂ ਨੂੰ ਹਾਰਟ ਅਟੈਕ ਆਇਆ ਸੀ। ਇਹ ਇੱਕ ਪਲ ਵਿੱਚ ਹੀ ਆ ਬਿੰਦਰ ਦੀ ਦੁਨੀਆ ਉਜੜ ਗਈ ਸੀ। ਇਹ ਸਭ ਗੱਲਾਂ ਸੋਚਦੇ ਹੋਏ ਆ ਬਿੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਆ। ਮਨਦੀਪ ਦਫ਼ਤਰ ਤੋਂ ਆਇਆ ਤਾਂ ਉਸਨੇ ਆਪਣੀ ਮਾਂ ਨੂੰ ਇਸ ਹਾਲਤ ਵਿੱਚ ਵੇਖ ਕੇ ਕਹਿਣ ਲੱਗਿਆ, ਮਾਂ, ਅੱਜ ਮੈਂ ਬਹੁਤ ਥੱਕ ਗਿਆ ਹਾਂ। ਬਿੰਦਰ ਨੇ ਆਪਣੀਆਂ ਅੱਖਾਂ ਪੂੰਝੀਆਂ ਤੇ ਥੋੜ੍ਹਾ ਮੁਸਕਰਾਉਂਦੀ ਹੋਈ ਕਹਿਣ ਲੱਗੀ ਆ, ਬੈਠ ਪੁੱਤ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਮਨਦੀਪ ਕਹਿਣ ਲੱਗਿਆ, ਮਾਂ, ਕੁਝ ਦੇਰ ਮੇਰੇ ਕੋਲ ਬੈਠ। ਫਿਰ ਮਨਦੀਪ ਨੇ ਕਿਹਾ, ਮੇਰਾ ਦਫ਼ਤਰ ਬਹੁਤ ਦੂਰ ਹੈ, ਆਉਣ ਜਾਣ ਵਿੱਚ ਢਾਈ ਘੰਟੇ ਲੱਗ ਜਾਂਦੇ ਹਨ। ਮੈਂ ਸੋਚ ਰਿਹਾ ਹਾਂ ਕਿ ਦਫ਼ਤਰ ਦੇ ਨੇੜੇ ਹੀ ਕੋਈ ਘਰ ਲੈ ਲਵਾਂ। ਮਨਦੀਪ ਦੀ ਗੱਲ ਸੁਣ ਕੇ ਬਿੰਦਰ ਦਾ ਦਿਲ ਜ਼ੋਰ ਨਾਲ ਧੜਕਣ ਲੱਗਿਆ, ਪਰ ਉਸਨੇ ਆਪਣੇ ਪੁੱਤਰ ਦੀ ਖੁਸ਼ੀ ਲਈ ਕਿਹਾ ਕਿ ਪੁੱਤਰ, ਜਿਵੇਂ ਤੈਨੂੰ ਠੀਕ ਲੱਗੇ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਮਨਦੀਪ ਕਹਿਣ ਲੱਗਿਆ ਕਿ ਹਾਂ, ਮੈਂ ਇੱਕ ਘਰ ਦੇਖਿਆ ਹੈ, ਪਰ ਕੁਝ ਪੈਸੇ ਘੱਟਦੇ ਹਨ। ਮਨਦੀਪ ਦੀ ਪਤਨੀ ਉੱਥੇ ਆਈ ਤੇ ਕਹਿਣ ਲੱਗੀ, ਜੀ ਕੋਈ ਗੱਲ ਨਹੀਂ ਆ, ਜੋ ਮੰਮੀ ਦੀ ਐਫ ਡੀ ਪਈ ਹੈ ਉਹ ਤੁੜਵਾ ਕੇ ਪੈਸਿਆਂ ਦਾ ਇੰਤਜ਼ਾਮ ਕਰ ਲਵੋ। ਬਿੰਦਰ ਕਹਿਣ ਲੱਗੀ, ਕੋਈ ਗੱਲ ਨਹੀਂ ਪੁੱਤ, ਐਫ ਡੀ ਇਸ ਲਈ ਹੀ ਬਣਵਾਈ ਸੀ ਕਿ ਲੋੜ ਪੈਣ ਤੇ ਉਹ ਪੈਸੇ ਵਰਤੇ ਜਾਣ। ਬਿੰਦਰ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਉਸਦੇ ਨੂੰਹ ਪੁੱਤ ਖੁਸ਼ ਹੋ ਗਏ। ਮਨਦੀਪ ਨੇ ਆਪਣੀ ਮਾਂ ਨੂੰ ਜੱਫੀ ਪਾਉਂਦੇ ਹੋਏ ਕਿਹਾ, ਮਾਂ, ਤੂੰ ਇਸ ਦੁਨੀਆ ਦੀ ਸਭ ਤੋਂ ਪਿਆਰੀ ਮਾਂ ਹੈ। ਆਪਣੇ ਪੁੱਤਰ ਦਾ ਪ੍ਰੇਮ ਦੇਖ ਕੇ ਆ ਬਿੰਦਰ ਵੀ ਖੁਸ਼ ਹੋ ਗਈ ਆ। ਜਦੋਂ ਰੀਨਾ ਤੇ ਮਨਦੀਪ ਆਪਣੇ ਨਵੇਂ ਘਰ ਨੂੰ ਲੈ ਕੇ ਆ ਸੁਪਨੇ ਸਜਾਉਂਦੇ ਤਾਂ ਬਿੰਦਰ ਵੀ ਮਨ ਹੀ ਮਨ ਸੋਚਦੀ ਆ ਕਿ ਮੈਂ ਵੀ ਆਪਣੇ ਪੋਤੇ ਨਾਲ ਖੇਡਿਆ ਕਰੂੰਗੀ ਆ। ਇਸ ਤਰ੍ਹਾਂ ਕਈ ਦਿਨ ਲੰਘ ਗਏ ਆ। ਇੱਕ ਸ਼ਾਮ ਮਨਦੀਪ ਮਠਾਈ ਦਾ ਡੱਬਾ ਲੈ ਕੇ ਆਇਆ। ਉਸਨੇ ਆਪਣੀ ਮਾਂ ਤੇ ਆ ਘਰਵਾਲੀ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਕਿਹਾ ਕਿ ਆ ਮੈਂ ਨਵਾਂ ਘਰ ਖਰੀਦ ਲਿਆ, ਸਾਰੀ ਕਾਗਜ਼ੀ ਕਾਰਵਾਈ ਪੂਰੀ ਹੋ ਗਈ ਆ, ਬਸ ਅਗਲੇ ਮਹੀਨੇ ਅਸੀਂ ਉਸ ਘਰ ਵਿੱਚ ਸ਼ਿਫਟ ਹੋ ਜਾਵਾਂਗੇ। ਬਿੰਦਰ ਖੁਸ਼ ਹੁੰਦੇ ਹੋਏ ਪਰਮਾਤਮਾ ਦਾ ਧੰਨਵਾਦ ਕਰਨ ਲੱਗੀ ਤੇ ਕਹਿਣ ਲੱਗੀ ਆ ਕਿ ਪਰਮਾਤਮਾ ਸਾਡੇ ਨਵੇਂ ਘਰ ਨੂੰ ਖੁਸ਼ੀਆਂ ਨਾਲ ਭਰੀ ਰੱਖੇ ਆ।
ਬਿੰਦਰ ਕਹਿਣ ਲੱਗੀ ਕਿ ਇਹ ਘਰ ਛੱਡਣ ਤੋਂ ਪਹਿਲਾਂ ਕਿਸੇ ਵਧੀਆ ਪ੍ਰਾਪਰਟੀ ਡੀਲਰ ਨਾਲ ਗੱਲ ਕਰ ਲੈਂਦੇ ਹਾਂ ਤਾਂ ਕਿ ਇਸ ਘਰ ਦੇ ਚੰਗੇ ਪੈਸੇ ਮਿਲ ਜਾਣ। ਆਪਣੀ ਮਾਂ ਦੀ ਇਹ ਗੱਲ ਸੁਣ ਕੇ ਮਨਦੀਪ ਕਹਿਣ ਲੱਗਿਆ, ਮਾਂ, ਇਸ ਘਰ ਨੂੰ ਵੇਚਣਾ ਕਿਉਂ ਹੈ? ਇੱਥੇ ਤਾਂ ਤੁਸੀਂ ਰਹੋਗੇ ਆ। ਮਨਦੀਪ ਦੀ ਇਹ ਗੱਲ ਸੁਣ ਕੇ ਬਿੰਦਰ ਨੂੰ ਇੱਕਦਮ ਧੱਕਾ ਲੱਗਿਆ। ਉਹ ਕਹਿਣ ਲੱਗੀ ਆ, ਮੈਂ ਇੱਥੇ ਇਕੱਲੀ ਆ। ਬਿੰਦਰ ਨੇ ਹਾਲੇ ਇਹੀ ਕਿਹਾ ਸੀ ਕਿ ਮਨਦੀਪ ਕਹਿਣ ਲੱਗਿਆ, ਮਾਂ, ਸ਼ਹਿਰ ਵਿੱਚ ਘਰ ਬਹੁਤ ਮਹਿੰਗੇ ਹਨ, ਇਸ ਲਈ ਮੈਂ ਦੋ ਕਮਰਿਆਂ ਵਾਲਾ ਘਰ ਹੀ ਲਿਆ ਹੈ। ਇੱਕ ਕਮਰੇ ਵਿੱਚ ਅਸੀਂ ਰਹਾਂਗੇ ਤੇ ਇੱਕ ਵਿੱਚ ਕਦੇ ਨਾ ਕਦੇ ਕੋਈ ਮਹਿਮਾਨ ਜਾਂ ਰੀਨਾ ਦੇ ਮੰਮੀ ਪਾਪਾ ਆ ਜਾਂਦੇ ਹਨ ਤਾਂ ਉੱਥੇ ਰਹਿਣਗੇ। ਤੁਹਾਡੇ ਲਈ ਤਾਂ ਉੱਥੇ ਜਗ੍ਹਾ ਨਹੀਂ ਬਚੇਗੀ। ਕੀ ਕਿਹਾ ਪੁੱਤ? ਨੂੰਹ ਦੇ ਪੇਕਿਆਂ ਲਈ ਤੇ ਮਹਿਮਾਨਾਂ ਲਈ ਸਭ ਲਈ ਜਗ੍ਹਾ ਹੈ, ਪਰ ਮਾਂ ਲਈ ਜਗ੍ਹਾ ਨਹੀਂ ਆ। ਰੀਨਾ ਨੇ ਗੱਲ ਸੰਭਾਲਦੇ ਹੋਏ ਕਿਹਾ, ਮੰਮੀ ਜੀ, ਤੁਹਾਨੂੰ ਵੱਡੇ ਘਰ ਵਿੱਚ ਰਹਿਣ ਦੀ ਆਦਤ ਹੈ। ਤੁਹਾਡੀਆਂ ਗੁਆਂਢਣਾਂ, ਤੁਹਾਡੀਆਂ ਸਹੇਲੀਆਂ ਸਭ ਇੱਥੇ ਹਨ। ਤੁਸੀਂ ਉੱਥੇ ਜਾ ਕੇ ਐਡਜਸਟ ਨਹੀਂ ਕਰ ਸਕੋਗੇ। ਅਸੀਂ ਹਰ ਛੁੱਟੀ ਵਾਲੇ ਦਿਨ ਤੁਹਾਨੂੰ ਆ ਕੇ ਮਿਲ ਜਾਇਆ ਕਰਾਂਗੇ। ਕਦੇ-ਕਦੇ ਤੁਸੀਂ ਵੀ ਉੱਥੇ ਮਹਿਮਾਨਾਂ ਵਾਂਗ ਆ ਜਾਇਆ ਕਰੋ। ਬਿੰਦਰ ਚੁੱਪਚਾਪ ਆਪਣੇ ਨੂੰਹ ਪੁੱਤ ਦੀਆਂ ਗੱਲਾਂ ਸੁਣਦੀ ਰਹੀ। ਮਨਦੀਪ ਦੇ ਵਿਆਹ ਨੂੰ ਹਾਲੇ ਛੇ ਮਹੀਨੇ ਹੀ ਹੋਏ ਸੀ। ਬਿੰਦਰ ਦੇ ਆਪਣੇ ਕੋਈ ਧੀ ਨਹੀਂ ਸੀ, ਇਸ ਲਈ ਉਹ ਰੀਨਾ ਨੂੰ ਹੀ ਆਪਣੀ ਧੀ ਮੰਨਦੀ ਸੀ। ਇੱਕ ਮਹੀਨਾ ਬਹੁਤ ਜਲਦੀ ਲੰਘ ਗਿਆ। ਮਨਦੀਪ ਤੇ ਰੀਨਾ ਆਪਣੇ ਘਰ ਦਾ ਸਾਰਾ ਵਧੀਆ ਸਮਾਨ ਟਰੱਕ ਵਿੱਚ ਲੱਦ ਰਹੇ ਸੀ। ਬਿੰਦਰ ਇੱਕ ਪਾਸੇ ਖੜ੍ਹੀ ਆਪਣੇ ਘਰ ਨੂੰ ਉਜੜਦੇ ਹੋਏ ਦੇਖ ਰਹੀ ਸੀ। ਫਿਰ ਮਨਦੀਪ ਆਪਣੀ ਮਾਂ ਕੋਲ ਆ ਕੇ ਕਹਿਣ ਲੱਗਿਆ, ਮਾਂ, ਆਪਣਾ ਖਿਆਲ ਰੱਖਣਾ, ਜੇਕਰ ਕਦੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਫੋਨ ਕਰਕੇ ਦੱਸ ਦਿਓ। ਇਹ ਕਹਿੰਦੇ ਹੋਏ ਮਨਦੀਪ ਤੇ ਰੀਨਾ ਆਪਣੀ ਗੱਡੀ ਵਿੱਚ ਬੈਠ ਕੇ ਟਰੱਕ ਦੇ ਪਿੱਛੇ-ਪਿੱਛੇ ਚਲੇ ਗਏ। ਬਿੰਦਰ ਨੇ ਦਰਵਾਜ਼ਾ ਬੰਦ ਕਰ ਲਿਆ। ਉਸ ਰਾਤ ਉਸ ਨੂੰ ਨੀਂਦ ਵੀ ਨਾ ਆਈ। ਘਰ ਇੱਕਦਮ ਸੁੰਨਾ ਹੋ ਗਿਆ ਸੀ। ਬਿੰਦਰ ਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ, ਕਿਉਂਕਿ ਉਸਦਾ ਪਤੀ ਮਹਿੰਦਰ ਸਰਕਾਰੀ ਨੌਕਰੀ ਕਰਦਾ ਸੀ। ਉਸਦੇ ਮਰਨ ਤੋਂ ਬਾਅਦ ਵੀ ਬਿੰਦਰ ਨੂੰ ਪੈਨਸ਼ਨ ਮਿਲਦੀ ਸੀ। ਉਹਨਾਂ ਦੇ ਘਰ ਦੀ ਉੱਪਰਲੀ ਮੰਜ਼ਲ ਕਿਰਾਏ 'ਤੇ ਦਿੱਤੀ ਹੋਈ ਸੀ। ਆਪਣੇ ਪੁੱਤਰ ਤੇ ਨੂੰਹ ਦੇ ਜਾਣ ਤੋਂ ਬਾਅਦ ਬਿੰਦਰ ਇੱਕਦਮ ਇਕੱਲੀ ਹੋ ਗਈ। ਬਿੰਦਰ ਇੱਕਦਮ ਸ਼ਾਂਤ ਸੁਭਾਅ ਵਾਲੀ ਸੀ। ਉਸਦੀ ਆਂਢ ਗੁਆਂਢ ਵਿੱਚ ਵਧੀਆ ਬਣਦੀ ਸੀ, ਪਰੰਤੂ ਆਪਣੇ ਨੂੰਹ ਪੁੱਤ ਦੇ ਇਸ ਤਰ੍ਹਾਂ ਚਲੇ ਜਾਣ ਨਾਲ ਉਹ ਅੰਦਰ ਤੱਕ ਟੁੱਟ ਗਈ ਸੀ। ਸਮਾਂ ਆਪਣੀ ਚਾਲ ਨਾਲ ਚੱਲਦਾ ਰਿਹਾ। ਬਿੰਦਰ ਦੇ ਘਰ ਦੀ ਉੱਪਰਲੀ ਮੰਜ਼ਲ ਦੀ ਕਿਰਾਏਦਾਰ ਨੇਹਾ ਘਰ ਦਾ ਕਿਰਾਇਆ ਦੇਣ ਆਈ ਤਾਂ ਉਸਨੇ ਬਿੰਦਰ ਨੂੰ ਆਵਾਜ਼ ਲਗਾਈ, ਪਰੰਤੂ ਬਿੰਦਰ ਨੇ ਕੋਈ ਜਵਾਬ ਨਾ ਦਿੱਤਾ। ਤਾਂ ਨੇਹਾ ਨੇ ਦਰਵਾਜ਼ਾ ਖੋਲ੍ਹ ਕੇ ਦੇਖਿਆ, ਦਰਵਾਜ਼ਾ ਖੁੱਲ੍ਹਾ ਸੀ। ਅੰਦਰ ਆਉਂਦੇ ਹੀ ਨੇਹਾ ਦਾ ਦਿਲ ਦਹਿਲ ਗਿਆ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਵਾਲੀ ਬਿੰਦਰ ਅੱਜ ਬੇਬਸ ਹੋਈ ਬੈਠੀ ਸੀ। ਨੇਹਾ ਨੇ ਬਿੰਦਰ ਦੇ ਕੋਲ ਜਾ ਕੇ ਪੁੱਛਿਆ, ਕੀ ਗੱਲ ਹੈ ਆਂਟੀ, ਤੁਹਾਡੀ ਤਬੀਅਤ ਤਾਂ ਠੀਕ ਹੈ? ਹਾਂ ਪੁੱਤ, ਤਬੀਅਤ ਤਾਂ ਠੀਕ ਹੈ, ਪਰ ਹੁਣ ਇਕੱਲੀ ਹੋ ਗਈ ਹਾਂ, ਇਸ ਲਈ ਕਿਸੇ ਚੀਜ਼ ਦਾ ਮਨ ਨਹੀਂ ਕਰਦਾ, ਸੱਜ ਧੱਜ ਕੇ ਰਹਿਣ ਦਾ, ਨਾ ਖਾਣ ਪੀਣ ਦਾ। ਬਿੰਦਰ ਨੂੰ ਵੇਖ ਕੇ ਨੇਹਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਨੇਹਾ ਬਹੁਤ ਖੁਸ਼ ਮਿਜਾਜ਼ ਲੜਕੀ ਸੀ। ਉਸਦੇ ਦੋ ਬੱਚੇ ਸੀ। ਉਸਨੇ ਬਿੰਦਰ ਦਾ ਹੱਥ ਫੜਿਆ ਤੇ ਕਹਿਣ ਲੱਗੀ, ਨਹੀਂ ਆਂਟੀ, ਇਸ ਤਰ੍ਹਾਂ ਨਹੀਂ ਚੱਲੇਗਾ। ਤੁਸੀਂ ਉੱਠ ਕੇ ਮੂੰਹ ਹੱਥ ਧੋ ਲਵੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ।
ਨੇਹਾ ਬਹੁਤ ਟਾਈਮ ਬਿੰਦਰ ਨਾਲ ਗੱਲਾਂ ਕਰਦੀ ਰਹੀ। ਉਸਨੇ ਬਿੰਦਰ ਨੂੰ ਕਿਹਾ ਕਿ ਕੱਲ੍ਹ ਤੁਸੀਂ ਮੇਰੇ ਨਾਲ ਯੋਗਾ ਕਲਾਸ ਚੱਲੋਗੇ ਆ। ਪਹਿਲਾਂ ਤਾਂ ਬਿੰਦਰ ਨੇ ਉਹਨਾਂ ਨੂੰ ਮਨ੍ਹਾ ਕੀਤਾ, ਪਰ ਨੇਹਾ ਦੇ ਜ਼ਿਆਦਾ ਜ਼ੋਰ ਦੇਣ ਤੇ ਬਿੰਦਰ ਮੰਨ ਗਈ। ਅਗਲੀ ਸਵੇਰ ਅਣਮੰਨੇ ਮਨ ਨਾਲ ਬਿੰਦਰ ਨੇਹਾ ਨਾਲ ਚਲੀ ਗਈ। ਹੁਣ ਜਦੋਂ ਨੇਹਾ ਬਾਜ਼ਾਰ ਜਾਂਦੀ ਆ, ਉਦੋਂ ਵੀ ਬਿੰਦਰ ਨੂੰ ਨਾਲ ਲੈ ਜਾਂਦੀ ਆ। ਹੁਣ ਬਿੰਦਰ ਦਾ ਜੀਅ ਲੱਗਣ ਲੱਗਿਆ ਸੀ। ਤਕਰੀਬਨ ਇੱਕ ਸਾਲ ਬਾਅਦ ਮਨਦੀਪ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਰੀਨਾ ਦੇ ਮਾਤਾ-ਪਿਤਾ ਆਪਣੇ ਪੁੱਤਰ ਕੋਲ ਵਿਦੇਸ਼ ਗਏ ਹੋਏ ਸੀ, ਇਸ ਲਈ ਮਨਦੀਪ ਆਪਣੀ ਮਾਂ ਨੂੰ ਬੱਚੇ ਦੀ ਦੇਖਭਾਲ ਕਰਨ ਲਈ ਆਪਣੇ ਘਰ ਲੈ ਗਿਆ। ਜਦੋਂ ਬੱਚਾ ਡੇਢ ਕੁ ਮਹੀਨੇ ਦਾ ਹੋਇਆ ਤਾਂ ਉਸਦਾ ਪੁੱਤਰ ਆਪਣੀ ਮਾਂ ਨੂੰ ਵਾਪਸ ਛੱਡ ਗਿਆ। ਇਸ ਤੋਂ ਬਾਅਦ ਇੱਕ ਨਵਾਂ ਸਿਲਸਿਲਾ ਸ਼ੁਰੂ ਹੋ ਗਿਆ। ਜਦੋਂ ਕੋਈ ਤਿਉਹਾਰ ਹੁੰਦਾ ਜਾਂ ਫਿਰ ਮਨਦੀਪ ਰੀਨਾ ਨੇ ਕਿਤੇ ਜਾਣਾ ਹੁੰਦਾ ਤਾਂ ਮਨਦੀਪ ਆਪਣੀ ਮਾਂ ਨੂੰ ਬੱਚੇ ਦੀ ਦੇਖਭਾਲ ਕਰਨ ਲਈ ਘਰ ਲੈ ਆਉਂਦਾ। ਜਦੋਂ ਬਿੰਦਰ ਆਪਣੇ ਪੁੱਤ ਦੇ ਘਰ ਜਾਂਦੀ ਤਾਂ ਉਸਦੀ ਨੂੰਹ ਉਸਨੂੰ ਨਵੇਂ-ਨਵੇਂ ਪਕਵਾਨ ਬਣਾਉਣ ਦੀ ਫਰਮਾਇਸ਼ ਕਰਦੀ। ਘਰ ਦਾ ਸਾਰਾ ਕੰਮ ਬਿੰਦਰ ਦੇ ਸਹਾਰੇ ਛੱਡ ਦਿੰਦੀ ਆ। ਇੱਕ ਤਾਂ ਛੋਟੇ ਬੱਚੇ ਦੀ ਸਾਂਭ ਸੰਭਾਲ, ਦੂਜਾ ਘਰ ਦਾ ਸਾਰਾ ਕੰਮ ਕਰਦੇ ਕਰਦੇ ਬਿੰਦਰ ਥੱਕ ਕੇ ਚੂਰ ਹੋ ਜਾਂਦੀ ਆ। ਹੁਣ ਬਿੰਦਰ ਇੱਕ ਨੌਕਰਾਣੀ ਬਣ ਕੇ ਰਹਿ ਗਈ ਸੀ, ਜਿਸ ਦੀ ਲੋੜ ਪੈਣ ਤੇ ਉਸਨੂੰ ਬੁਲਾਇਆ ਜਾਂਦਾ ਸੀ ਤੇ ਕੰਮ ਪੂਰਾ ਹੋ ਜਾਣ ਤੇ ਉਸਨੂੰ ਵਾਪਸ ਭੇਜ ਦਿੱਤਾ ਜਾਂਦਾ ਸੀ। ਇਸ ਵਾਰ ਦੀਵਾਲੀ ਵੇਲੇ ਤਾਂ ਰੀਨਾ ਨੇ ਹੱਦ ਹੀ ਕਰ ਦਿੱਤੀ। ਮਨਦੀਪ ਆਪਣੀ ਮਾਂ ਨੂੰ ਘਰ ਲੈ ਆਇਆ। ਰੀਨਾ ਨੇ ਇੱਕ ਲੰਬੀ ਚੌੜੀ ਲਿਸਟ ਬਣਾਈ ਤੇ ਕਿਹਾ ਕਿ ਮੰਮੀ ਜੀ, ਮਨਦੀਪ ਨੂੰ ਤੁਹਾਡੇ ਹੱਥ ਦੀਆਂ ਮਠਿਆਈਆਂ ਤੇ ਨਮਕੀਨ ਬਹੁਤ ਪਸੰਦ ਹੈ। ਬਿੰਦਰ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਲਗਾਤਾਰ ਮਠਿਆਈਆਂ ਤੇ ਨਮਕੀਨ ਬਣਾਉਂਦੀ ਰਹੀ। ਉਹ ਬਹੁਤ ਥੱਕ ਗਈ ਸੀ। ਇਸ ਥਕਾਵਟ ਨਾਲ ਉਸਨੂੰ ਬਹੁਤ ਜ਼ਿਆਦਾ ਬੁਖਾਰ ਹੋ ਗਿਆ। ਬਿੰਦਰ ਕਮਰੇ ਵਿੱਚ ਜਾ ਕੇ ਬੈੱਡ ਤੇ ਪੈ ਗਈ। ਉਸਦੇ ਕੰਨਾਂ ਵਿੱਚ ਆਪਣੀ ਨੂੰਹ ਦੀ ਆਵਾਜ਼ ਸੁਣਾਈ ਦਿੱਤੀ। ਉਹ ਹੌਲੀ-ਹੌਲੀ ਮਨਦੀਪ ਨੂੰ ਕਹਿ ਰਹੀ ਸੀ ਕਿ ਮੰਮੀ ਜੀ ਨੂੰ ਵਾਪਸ ਛੱਡ ਆਓ, ਉਹ ਹੁਣ ਮਿਠਾਈਆਂ ਤੇ ਨਮਕੀਨ ਬਣ ਗਏ ਹਨ। ਹੁਣ ਇਹ ਇੱਥੇ ਰੁਕ ਕੇ ਵੀ ਕੀ ਕਰਨਗੇ? ਮਨਦੀਪ ਨੇ ਆਪਣੀ ਮਾਂ ਨੂੰ ਬੁਖਾਰ ਦੀ ਗੋਲੀ ਦਿੰਦੇ ਹੋਏ ਕਿਹਾ, ਮਾਂ, ਇਹ ਗੋਲੀ ਲੈ ਲਿਓ, ਮੈਂ ਤੁਹਾਨੂੰ ਵਾਪਸ ਛੱਡ ਕੇ ਆਵਾਂਗਾ। ਉਸਨੂੰ ਆਪਣੀ ਮਾਂ ਦੀ ਕੋਈ ਚਿੰਤਾ ਨਹੀਂ ਸੀ। ਉਹ ਸੋਚਣ ਲੱਗੀ ਕਿ ਮੇਰਾ ਪੁੱਤ ਸੋਚਦਾ ਹੋਵੇਗਾ ਕਿ ਮੇਰੀ ਦੀਵਾਲੀ ਦੀ ਪਾਰਟੀ ਵਿੱਚ ਕੋਈ ਅੜਚਣ ਨਾ ਆਵੇ, ਇਸ ਲਈ ਮੈਨੂੰ ਵਾਪਸ ਛੱਡਣ ਜਾ ਰਿਹਾ ਹੈ। ਮਨਦੀਪ ਨੇ ਆਪਣੀ ਮਾਂ ਨੂੰ ਗੱਡੀ ਵਿੱਚ ਬਿਠਾਇਆ ਤੇ ਵਾਪਸ ਛੱਡ ਆਇਆ। ਜਦੋਂ ਬਿੰਦਰ ਆਪਣੇ ਘਰ ਪਹੁੰਚੀ ਤਾਂ ਨੇਹਾ ਦੀਵੇ ਜਗਾ ਰਹੀ ਸੀ। ਉਹ ਕਹਿਣ ਲੱਗੀ, ਆਂਟੀ ਜੀ, ਤੁਸੀਂ ਤਾਂ ਵੀਰ ਜੀ ਤੇ ਭਾਬੀ ਜੀ ਨਾਲ ਦੀਵਾਲੀ ਮਨਾਉਣ ਵਾਲੇ ਸੀ, ਫਿਰ ਇਸੇ ਵੇਲੇ ਵਾਪਸ ਕਿਉਂ ਆਏ ਹੋ? ਵੀਰ ਜੀ ਤੇ ਭਾਬੀ ਜੀ ਕਿੱਥੇ ਹਨ? ਬਿੰਦਰ ਅੱਖਾਂ ਵਿੱਚ ਹੰਝੂ ਭਰ ਕੇ ਬੋਲੀ, ਉਹ ਆਪਣੇ ਘਰ ਹਨ। ਉਸ ਤੋਂ ਬਾਅਦ ਨੇਹਾ ਨੇ ਕੁਝ ਵੀ ਪੁੱਛਣਾ ਠੀਕ ਨਾ ਸਮਝਿਆ। ਉਹ ਬਿੰਦਰ ਦੇ ਘਰ ਅੰਦਰ ਆਈ ਤੇ ਉਸਦਾ ਪੂਰਾ ਘਰ ਦੀਵਿਆਂ ਨਾਲ ਸਜਾ ਦਿੱਤਾ। ਫਿਰ ਪੂਜਾ ਕਰਕੇ ਆਪਣੇ ਘਰੋਂ ਖਾਣਾ ਲੈ ਆਈ ਤੇ ਬਿੰਦਰ ਨੂੰ ਖਾਣਾ ਖਵਾਉਣ ਲੱਗੀ। ਨੇਹਾ ਦਾ ਆਪਣਾਪਨ ਦੇਖ ਕੇ ਬਿੰਦਰ ਫੁੱਟ-ਫੁੱਟ ਕੇ ਰੋਣ ਲੱਗ ਪਈ ਆ। ਬਿੰਦਰ ਇਹੀ ਪਿਆਰ ਚਾਹੁੰਦੀ ਸੀ ਜੋ ਉਸਦੇ ਨੂੰਹ ਪੁੱਤ ਦੇ ਹੁੰਦੇ ਹੋਏ ਵੀ ਹੋਰ ਕਿਸੇ ਬੇਗਾਨੇ ਤੋਂ ਮਿਲਿਆ। ਇਸ ਤੋਂ ਬਾਅਦ ਕਈ ਦਿਨ ਲੰਘ ਗਏ, ਪਰ ਮਨਦੀਪ ਤੇ ਰੀਨਾ ਨੇ ਆਪਣੀ ਮਾਂ ਦਾ ਹਾਲ-ਚਾਲ ਪੁੱਛਣ ਦੀ ਕੋਸ਼ਿਸ਼ ਵੀ ਨਾ ਕੀਤੀ। ਇੱਕ ਦਿਨ ਛੁੱਟੀ ਵਾਲੇ ਦਿਨ ਬਿੰਦਰ ਨੇ ਆਪਣੇ ਪੁੱਤਰ ਨੂੰ ਫੋਨ ਕੀਤਾ ਤੇ ਕਿਹਾ ਕਿ ਮੇਰਾ ਆਪਣੇ ਪੋਤੇ ਨੂੰ ਮਿਲਣ ਨੂੰ ਬਹੁਤ ਜੀਅ ਕਰ ਰਿਹਾ ਹੈ, ਇਸ ਲਈ ਤੁਸੀਂ ਆ ਕੇ ਮੈਨੂੰ ਮਿਲ ਜਾਓ। ਮਨਦੀਪ ਕਹਿਣ ਲੱਗਿਆ, ਮਾਂ, ਅੱਜ ਮੈਂ ਬਹੁਤ ਬਿਜ਼ੀ ਹਾਂ, ਇਸ ਲਈ ਕੱਲ੍ਹ ਨੂੰ ਤੁਹਾਨੂੰ ਮਿਲ ਜਾਵਾਂਗੇ। ਮਨਦੀਪ ਦੇ ਮੂੰਹੋਂ ਇਹ ਗੱਲ ਸੁਣ ਕੇ ਬਿੰਦਰ ਬਹੁਤ ਖੁਸ਼ ਹੋਈ ਆ। ਅਗਲੇ ਦਿਨ ਸਵੇਰੇ ਜਲਦੀ ਉੱਠੀ ਆ ਤੇ ਆਪਣੀ ਤਕਲੀਫ਼ ਭੁੱਲ ਕੇ ਆ ਉਹਨਾਂ ਲਈ ਮਨਪਸੰਦ ਪਕਵਾਨ ਬਣਾਉਣ ਲੱਗੀ। ਸਵੇਰ ਤੋਂ ਦੁਪਹਿਰ ਅਤੇ ਦੁਪਹਿਰ ਤੋਂ ਸ਼ਾਮ ਹੋ ਗਈ ਆ। ਬਿੰਦਰ ਆਪਣੇ ਨੂੰਹ ਪੁੱਤ ਤੇ ਪੋਤੇ ਦਾ ਇੰਤਜ਼ਾਰ ਕਰਦੀ ਕਰਦੀ ਥੱਕ ਗਈ ਆ। ਬਿੰਦਰ ਸੋਚਣ ਲੱਗੀ ਕਿ ਕੱਲ੍ਹ ਮਨਦੀਪ ਨੇ ਮਨ੍ਹਾ ਕਰ ਦਿੱਤਾ, ਅੱਜ ਆਉਣ ਦਾ ਵਾਅਦਾ ਕਰਕੇ ਉਹ ਨਹੀਂ ਆਏ। ਉਹਨਾਂ ਕੋਲ ਮੈਨੂੰ ਮਿਲਣ ਦਾ ਟਾਈਮ ਵੀ ਨਹੀਂ ਆ। ਮੈਂ ਕਿੰਨੀ ਇਕੱਲੀ ਹੋ ਗਈ ਹਾਂ। ਇਹ ਸਭ ਸੋਚਦੇ ਸੋਚਦੇ ਬਿੰਦਰ ਰੋਣ ਲੱਗ ਪਈ ਆ। ਇੱਕ ਦਿਨ ਯੋਗਾ ਕਲਾਸ ਜਾਂਦੇ ਹੋਏ ਆ ਨੇਹਾ ਕਹਿਣ ਲੱਗੀ, ਆਂਟੀ ਜੀ, ਤੁਸੀਂ ਇਸ ਤਰ੍ਹਾਂ ਦੇ ਜੀਵਨ ਤੋਂ ਬੋਰ ਨਹੀਂ ਹੁੰਦੇ? ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੁਝ ਨਵਾਂ ਕਰਨਾ ਚਾਹੀਦਾ ਹੈ, ਕੁਝ ਅਜਿਹਾ ਜੋ ਤੁਹਾਨੂੰ ਖੁਸ਼ੀ ਦੇਵੇ? ਨੇਹਾ, ਇਸ ਤੋਂ ਤੇਰਾ ਕੀ ਮਤਲਬ ਹੈ? ਮੇਰਾ ਮਤਲਬ ਹੈ ਆਂਟੀ ਜੀ, ਤੁਸੀਂ ਸਾਡੇ ਨਾਲ ਕਿੱਟੀ ਪਾਰਟੀ ਕਿਉਂ ਨਹੀਂ ਕਰਦੇ? ਇਸ ਵਿੱਚ ਸਭ ਆਪਣੇ ਦੁੱਖ ਸੁੱਖ ਵੰਡਦੇ ਹਨ। ਨਾ ਨੇਹਾ ਪੁੱਤ, ਇਹ ਸਭ ਮੈਨੂੰ ਸ਼ੋਭਾ ਨਹੀਂ ਦਿੰਦਾ। ਜੇਕਰ ਇਸ ਉਮਰ ਵਿੱਚ ਮੈਂ ਪਾਰਟੀਆਂ ਕਰਾਂਗੀ ਤਾਂ ਲੋਕ ਮੈਨੂੰ ਕੀ ਕਹਿਣਗੇ? ਘਰ ਆ ਕੇ ਬਿੰਦਰ ਸੋਚਣ ਲੱਗੀ ਕਿ ਨੇਹਾ ਸੱਚ ਕਹਿ ਰਹੀ ਸੀ। ਮੈਂ ਉਹਨਾਂ ਬਾਰੇ ਕਿਉਂ ਸੋਚਾਂ ਜੋ ਮੇਰੇ ਬਾਰੇ ਨਹੀਂ ਸੋਚਦੇ? ਮੈਂ ਆਪਣੇ ਆਪ ਨੂੰ ਸਜ਼ਾ ਕਿਉਂ ਦੇ ਰਹੀ ਹਾਂ? ਫਿਰ ਉਸਨੇ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਿਆ। ਉਹ ਆਪਣੇ ਆਪ ਨੂੰ ਕਹਿਣ ਲੱਗੀ ਕਿ ਮੈਂ ਅਜਿਹੀ ਹਾਲਤ ਕਿਉਂ ਬਣਾ ਰੱਖੀ ਹੈ? ਮਹਿੰਦਰ ਜੀ ਤਾਂ ਮੈਨੂੰ ਇਸ ਹਾਲਤ ਵਿੱਚ ਦੇਖ ਕੇ ਬਹੁਤ ਬੁਰਾ ਲੱਗਦਾ ਹੋਵੇਗਾ। ਫਿਰ ਅਚਾਨਕ ਬਿੰਦਰ ਨੇ ਅਲਮਾਰੀ ਵਿੱਚੋਂ ਪਰਸ ਕੱਢਿਆ ਤੇ ਘਰ ਤੋਂ ਬਾਹਰ ਚਲੀ ਗਈ ਆ। ਬਿੰਦਰ ਦੋ ਢਾਈ ਘੰਟੇ ਬਾਅਦ ਵਾਪਸ ਆਈ ਆ। ਘਰ ਆ ਕੇ ਉਸਨੇ ਨੇਹਾ ਨੂੰ ਫੋਨ ਕਰਕੇ ਦੱਸਿਆ ਕਿ ਮੈਂ ਵੀ ਕਿੱਟੀ ਪਾਰਟੀ ਲਈ ਤੇਰੇ ਨਾਲ ਜਾਵਾਂਗੀ ਆ। ਸ਼ਾਮ ਨੂੰ ਜਦੋਂ ਨੇਹਾ ਬਿੰਦਰ ਨੂੰ ਪਾਰਟੀ ਤੇ ਜਾਣ ਲਈ ਬੁਲਾਉਣ ਆਈ ਆ ਤਾਂ ਇੱਕਦਮ ਹੈਰਾਨ ਰਹਿ ਗਈ ਆ। ਹਮੇਸ਼ਾ ਉਦਾਸ ਰਹਿਣ ਵਾਲੀ ਬਿੰਦਰ ਅੱਜ ਬਹੁਤ ਸੋਹਣਾ ਸੂਟ ਪਾ ਕੇ, ਚੰਗੀ ਤਰ੍ਹਾਂ ਸਿਰ ਵਾਹਿਆ ਹੋਇਆ, ਵਧੀਆ ਤਿਆਰ ਹੋਈ ਬੈਠੀ ਸੀ ਆ। ਨੇਹਾ ਨੇ ਕਿਹਾ ਕਿ ਵਾਹ ਆਂਟੀ ਆ, ਇਹ ਹੋਈ ਨਾ ਗੱਲ। ਕਿੱਟੀ ਪਾਰਟੀ ਵਿੱਚ ਜਾ ਕੇ ਪਹਿਲਾਂ ਤਾਂ ਬਿੰਦਰ ਥੋੜ੍ਹਾ ਜਿਹਾ ਝਿਜਕੀ ਆ, ਪਰੰਤੂ ਜਲਦੀ ਹੀ ਆਪਣੀਆਂ ਸਹੇਲੀਆਂ ਨਾਲ ਰਚ ਮਿਚ ਗਈ ਆ। ਉਹ ਆਪਣੇ ਬੇਰੰਗ ਜੀਵਨ ਵਿੱਚ ਫਿਰ ਤੋਂ ਰੰਗ ਭਰਨ ਲੱਗੀ ਆ। ਹੁਣ ਬਿੰਦਰ ਆਪਣਾ ਪੂਰਾ ਧਿਆਨ ਰੱਖਣ ਲੱਗੀ ਸੀ। ਉਹ ਰੋਜ਼ਾਨਾ ਯੋਗਾ ਕਲਾਸ ਵੀ ਜਾਂਦੀ ਆ। ਹੁਣ ਬਿੰਦਰ ਨੇ ਦੂਜਿਆਂ ਨੂੰ ਛੱਡ ਕੇ ਆਪਣੇ ਲਈ ਜਿਉਣਾ ਸ਼ੁਰੂ ਕਰ ਦਿੱਤਾ ਸੀ। ਫਿਰ ਇੱਕ ਦਿਨ ਬਿੰਦਰ ਨੂੰ ਫੋਨ ਆਇਆ ਤੇ ਫੋਨ ਤੇ ਇੱਕ ਆਦਮੀ ਗੱਲ ਕਰ ਰਿਹਾ ਸੀ। ਉਸ ਆਦਮੀ ਨੇ ਕਿਹਾ ਕਿ ਮੈਂ ਤੁਹਾਡੇ ਪਤੀ ਦੀ ਪੈਨਸ਼ਨ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਇਸ ਵਾਰ ਤੁਹਾਨੂੰ ਪੰਜਾਹ ਹਜ਼ਾਰ ਬੋਨਸ ਦਿੱਤਾ ਜਾਵੇਗਾ। ਇਹ ਸੁਣ ਕੇ ਬਿੰਦਰ ਬਹੁਤ ਖੁਸ਼ ਹੋਈ ਆ।
ਫਿਰ ਉਸ ਆਦਮੀ ਨੇ ਕਿਹਾ ਕਿ ਇਸ ਦੇ ਲਈ ਸਾਨੂੰ ਤੁਹਾਡਾ ਬੈਂਕ ਖਾਤਾ ਤੇ ਏਟੀਐਮ ਕਾਰਡ ਨੰਬਰ ਚਾਹੀਦਾ ਹੈ। ਉਸ ਤੋਂ ਬਾਅਦ ਤੁਹਾਡੇ ਫੋਨ ਤੇ ਇੱਕ ਓ ਟੀ ਪੀ ਆਵੇਗਾ, ਤੁਸੀਂ ਉਹ ਵੀ ਸਾਨੂੰ ਦੱਸ ਦੇਣਾ। ਉਸ ਤੋਂ ਬਾਅਦ ਪੈਸੇ ਖਾਤੇ ਵਿੱਚ ਆ ਜਾਣਗੇ। ਇਸ ਤੋਂ ਪਹਿਲਾਂ ਕਿ ਬਿੰਦਰ ਸਾਰਾ ਕੁਝ ਉਸ ਆਦਮੀ ਨੂੰ ਦੱਸਦੀ, ਉਦੋਂ ਹੀ ਨੇਹਾ ਉਸਦੇ ਕੋਲ ਆਈ। ਉਸਨੇ ਬਿੰਦਰ ਕੋਲੋਂ ਫੋਨ ਲੈ ਲਿਆ ਤੇ ਸਪੀਕਰ ਤੇ ਲਾ ਕੇ ਪੁੱਛਣ ਲੱਗੀ, ਤੁਸੀਂ ਕੌਣ ਬੋਲ ਰਹੇ ਹੋ? ਉਹ ਆਦਮੀ ਘਬਰਾ ਗਿਆ ਤੇ ਕਹਿਣ ਲੱਗਿਆ, ਮੈਡਮ, ਅਸੀਂ ਸਰਕਾਰੀ ਕੰਮ ਕਰ ਰਹੇ ਹਾਂ। ਨੇਹਾ ਕਹਿਣ ਲੱਗੀ, ਠੀਕ ਹੈ, ਮੈਂ ਪੁਲਿਸ ਨੂੰ ਫੋਨ ਕਰਕੇ ਤੁਹਾਡਾ ਸਰਕਾਰੀ ਕੰਮ ਵੈਰੀਫਾਈ ਕਰਵਾਉਂਦੀ ਹਾਂ। ਜਦੋਂ ਨੇਹਾ ਨੇ ਇਹ ਕਿਹਾ ਤਾਂ ਉਸ ਆਦਮੀ ਨੇ ਫੋਨ ਕੱਟ ਦਿੱਤਾ। ਫਿਰ ਨੇਹਾ ਨੇ ਬਿੰਦਰ ਨੂੰ ਸਮਝਾਇਆ ਕਿ ਆਂਟੀ, ਇਸ ਤਰ੍ਹਾਂ ਫੋਨ ਕਾਲ ਫਰੋਡ ਲੋਕ ਕਰਦੇ ਹਨ। ਇਹ ਲੋਕ ਇਕੱਲੇ ਰਹਿਣ ਵਾਲੇ ਬਜ਼ੁਰਗਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹਨ। ਜੇਕਰ ਤੁਸੀਂ ਆਪਣਾ ਖਾਤਾ ਤੇ ਏਟੀਐਮ ਨੰਬਰ ਉਸ ਨੂੰ ਦੱਸ ਦਿੰਦੇ ਤਾਂ ਤੁਹਾਡਾ ਸਾਰਾ ਪੈਸਾ ਉਹ ਕਢਵਾ ਲੈਂਦੇ। ਨੇਹਾ ਦੀ ਗੱਲ ਸੁਣ ਕੇ ਬਿੰਦਰ ਹੱਕੀ-ਬੱਕੀ ਰਹਿ ਗਈ। ਉਸ ਦਿਨ ਉਸ ਨੂੰ ਅਹਿਸਾਸ ਹੋਇਆ ਕਿ ਇਨਸਾਨ ਦਾ ਇਕੱਲਾਪਨ ਉਸ ਨੂੰ ਕਿੰਨਾ ਅਸੁਰੱਖਿਅਤ ਰੱਖਦਾ ਹੈ। ਮਨਦੀਪ ਤੇ ਰੀਨਾ ਨੂੰ ਤਾਂ ਇਹ ਖ਼ਬਰ ਵੀ ਨਹੀਂ ਸੀ ਕਿ ਉਸ ਦੀ ਮਾਂ ਨਾਲ ਕੀ ਹੋ ਜਾਣਾ ਸੀ। ਨਵਾਂ ਸਾਲ ਸ਼ੁਰੂ ਹੋਣ ਵਾਲਾ ਸੀ। ਘਰ ਵਿੱਚ ਪਾਰਟੀ ਦੇ ਚਰਚੇ ਚੱਲ ਰਹੇ ਸੀ। ਰੀਨਾ ਮਨਦੀਪ ਨੂੰ ਕਹਿਣ ਲੱਗੀ ਕਿ ਤੁਸੀਂ ਨਵੇਂ ਸਾਲ ਦੀ ਪਾਰਟੀ ਰੱਖੀ ਹੈ, ਪਰ ਮੈਂ ਇੰਨੇ ਲੋਕਾਂ ਦਾ ਖਾਣਾ ਨਹੀਂ ਬਣਾ ਸਕਦੀ। ਮਨਦੀਪ ਕਹਿਣ ਲੱਗਿਆ, ਰੀਨਾ, ਤੂੰ ਚਿੰਤਾ ਨਾ ਕਰ, ਇਸ ਵਾਰ ਵੀ ਮੈਂ ਮਾਂ ਨੂੰ ਲੈ ਆਵਾਂਗਾ। ਮਾਂ ਬਹੁਤ ਵਧੀਆ ਖਾਣਾ ਬਣਾਉਂਦੀ ਹੈ। ਅੱਜ ਬਿੰਦਰ ਕਿੱਟੀ ਪਾਰਟੀ ਲਈ ਤਿਆਰ ਹੋ ਰਹੀ ਸੀ ਤਾਂ ਮਨਦੀਪ ਦਾ ਫੋਨ ਆਇਆ। ਉਹ ਕਹਿਣ ਲੱਗੀ ਕਿ ਕਿ ਕਿਉਂ ਨਾ ਮਾਂ ਇਸ ਸਾਲ ਨਵੇਂ ਸਾਲ ਦੀ ਪਾਰਟੀ ਆਪਾਂ ਇਕੱਠੇ ਸੈਲੀਬ੍ਰੇਟ ਕਰੀਏ। ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਲੈਣ ਆਵਾਂਗਾ, ਤੁਸੀਂ ਤਿਆਰ ਹੋ ਜਾਣਾ। ਬਿੰਦਰ ਨੇ ਆਪਣੇ ਪੁੱਤਰ, ਨੂੰਹ ਤੇ ਪੋਤੇ ਦਾ ਹਾਲ-ਚਾਲ ਪੁੱਛਿਆ। ਬਿੰਦਰ ਨੂੰ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਮਨਦੀਪ ਮੈਨੂੰ ਕਿਉਂ ਬੁਲਾ ਰਿਹਾ ਹੈ। ਉਹ ਮਨ ਹੀ ਮਨ ਸੋਚਣ ਲੱਗੀ ਕਿ ਮੇਰੇ ਬੱਚੇ ਕਿੰਨੇ ਮਤਲਬੀ ਹਨ, ਉਂਝ ਤਾਂ ਕਦੇ ਮੇਰਾ ਹਾਲ-ਚਾਲ ਵੀ ਨਹੀਂ ਪੁੱਛਿਆ, ਜਦੋਂ ਜੋ ਇਹਨਾਂ ਨੂੰ ਲੋੜ ਹੋਵੇ ਤਾਂ ਇਸ ਨੌਕਰਾਣੀ ਨੂੰ ਯਾਦ ਕਰ ਲੈਂਦੇ ਹਨ। ਫਿਰ ਬਿੰਦਰ ਨੇ ਬਹੁਤ ਹੀ ਸ਼ਾਂਤ ਸੁਭਾਅ ਨਾਲ ਕਿਹਾ, ਮੈਂ ਇਸ ਵਾਰ ਨਹੀਂ ਆ ਸਕਦੀ, ਇਸ ਵਾਰ ਮੇਰੇ ਗੁਆਂਢ ਵਿੱਚ ਪਾਰਟੀ ਰੱਖੀ ਗਈ ਹੈ। ਇਹ ਕਹਿ ਕੇ ਬਿੰਦਰ ਨੇ ਫੋਨ ਕੱਟ ਦਿੱਤਾ। ਉਹ ਸੋਚਣ ਲੱਗੀ, ਬਸ ਬਹੁਤ ਹੋ ਗਿਆ, ਹੁਣ ਮੈਂ ਆਪਣੇ ਨੂੰਹ ਪੁੱਤ ਦੇ ਹੱਥ ਦੀ ਕਠਪੁਤਲੀ ਨਹੀਂ ਬਣਾਂਗੀ। ਦੀਵਾਲੀ ਵੇਲੇ ਮੇਰਾ ਪੁੱਤ ਮੈਨੂੰ ਬਿਮਾਰ ਹਾਲਤ ਵਿੱਚ ਇੱਥੇ ਛੱਡ ਗਿਆ ਸੀ ਤੇ ਮੁੜ ਕੇ ਕਦੇ ਹਾਲ-ਚਾਲ ਵੀ ਨਹੀਂ ਪੁੱਛਿਆ। ਕੁਝ ਦੇਰ ਬਾਅਦ ਨੇਹਾ ਨੇ ਬਿੰਦਰ ਨੂੰ ਆਵਾਜ਼ ਮਾਰੀ। ਉਹ ਦੋਵੇਂ ਕਿੱਟੀ ਪਾਰਟੀ ਲਈ ਚਲੀ ਗਈਆਂ। ਇਸ ਵਾਰ ਪਾਰਟੀ ਕਰਨ ਲਈ ਜ਼ਿਆਦਾ ਜਗ੍ਹਾ ਦੀ ਲੋੜ ਸੀ, ਇਸ ਲਈ ਬਿੰਦਰ ਨੇ ਕਿਹਾ ਕਿ ਇਸ ਵਾਰ ਦੀ ਪਾਰਟੀ ਮੇਰੇ ਘਰ ਵਿੱਚ ਰੱਖ ਲੈਂਦੇ ਹਾਂ। ਨੇਹਾ ਕਹਿਣ ਲੱਗੀ, ਆਂਟੀ, ਤੁਸੀਂ ਇਸ ਵਾਰ ਆਪਣੇ ਪੁੱਤ ਦੇ ਘਰ ਨਹੀਂ ਜਾਣਾ? ਬਿੰਦਰ ਕਹਿਣ ਲੱਗੀ, ਨਹੀਂ, ਬਿਲਕੁਲ ਨਹੀਂ, ਇਸ ਵਾਰ ਮੈਂ ਕੁਝ ਵਧੀਆ ਕਰਨ ਦਾ ਪਲਾਨ ਬਣਾਇਆ ਹੈ। ਖਾਣਾ ਅਸੀਂ ਬਾਹਰੋਂ ਆਰਡਰ ਕਰਕੇ ਮੰਗਵਾ ਲਵਾਂਗੇ, ਤੁਸੀਂ ਸਭ ਆਪਣੇ ਪਰਿਵਾਰ ਸਮੇਤ ਮੇਰੇ ਘਰ ਆ ਜਾਣਾ। ਸਾਰੀਆਂ ਔਰਤਾਂ ਬਹੁਤ ਖੁਸ਼ ਹੋਈਆਂ। ਬਿੰਦਰ ਕਹਿਣ ਲੱਗੀ, ਸਿਰਫ ਨਵੇਂ ਸਾਲ ਦੀ ਪਾਰਟੀ ਹੀ ਨਹੀਂ, ਤੁਸੀਂ ਕੋਈ ਵੀ ਪਾਰਟੀ ਕਰਨੀ ਹੋਵੇ ਤਾਂ ਮੇਰਾ ਘਰ ਇਸਤੇਮਾਲ ਕਰ ਲਵੋ। ਵੈਸੇ ਵੀ ਮੇਰਾ ਘਰ ਖਾਲੀ ਹੀ ਪਿਆ ਹੈ। ਉੱਧਰ ਮਨਦੀਪ ਤੇ ਰੀਨਾ ਬਿੰਦਰ ਦੇ ਮਨ੍ਹਾ ਕਰ ਦੇਣ ਤੋਂ ਪਰੇਸ਼ਾਨ ਹੋ ਗਏ। ਉਹਨਾਂ ਨੂੰ ਖਾਣਾ ਬਣਾਉਣ ਲਈ ਕੋਈ ਹਲਵਾਈ ਨਹੀਂ ਮਿਲ ਰਿਹਾ ਸੀ। ਜਦੋਂ ਕੋਈ ਇੰਤਜ਼ਾਮ ਨਾ ਹੋਇਆ ਤਾਂ ਮਨਦੀਪ ਤੇ ਰੀਨਾ ਆਪਣੀ ਮਾਂ ਨੂੰ ਮਨਾਉਣ ਲਈ ਉਸਦੇ ਘਰ ਆਏ। ਘਰ ਨੂੰ ਤਾਲਾ ਲੱਗਿਆ ਹੋਇਆ ਸੀ। ਦੇਖ ਕੇ ਉਹ ਸੋਚਣ ਲੱਗੇ ਕਿ ਸਵੇਰੇ-ਸਵੇਰੇ ਮਾਂ ਕਿੱਥੇ ਚਲੀ ਗਈ ਆ। ਥੋੜ੍ਹੀ ਦੇਰ ਬਾਅਦ ਨੇਹਾ ਤੇ ਬਿੰਦਰ ਆਪਸ ਵਿੱਚ ਗੱਲਾਂ ਕਰਦੀਆਂ ਹੋਈਆਂ ਆ ਗਈਆਂ। ਬਿੰਦਰ ਨੂੰ ਟਰੈਕ ਸੂਟ ਤੇ ਸਪੋਰਟਸ ਬੂਟ ਪਾਏ ਦੇਖ ਕੇ ਮਨਦੀਪ ਪੁੱਛਣ ਲੱਗਿਆ, ਮਾਂ, ਤੁਸੀਂ ਕਿੱਥੋਂ ਆਏ ਹੋ? ਬਿੰਦਰ ਕਹਿਣ ਲੱਗੀ, ਮੈਂ ਰੋਜ਼ ਸਵੇਰੇ ਯੋਗਾ ਕਲਾਸ ਜਾਂਦੀ ਹਾਂ। ਬਿੰਦਰ ਨੇ ਤਾਲਾ ਖੋਲ੍ਹਿਆ ਤੇ ਆਪਣੇ ਨੂੰਹ ਪੁੱਤ ਨੂੰ ਅੰਦਰ ਲੈ ਆਈ ਆ। ਅੰਦਰ ਬੈਠਦੇ ਸਾਰ ਮਨਦੀਪ ਅਸਲੀ ਮੁੱਦੇ ਤੇ ਆਇਆ, ਮਾਂ, ਹੁਣ ਕੋਈ ਬਹਾਨਾ ਨਹੀਂ ਚੱਲੇਗਾ। ਤੁਸੀਂ ਨਵੇਂ ਸਾਲ ਦੀ ਪਾਰਟੀ ਤੇ ਸਾਡੇ ਨਾਲ ਰਹੋਗੇ। ਤੁਸੀਂ ਆਪਣੇ ਕੱਪੜੇ ਪੈਕ ਕਰ ਲਿਓ। ਬਿੰਦਰ ਕਹਿਣ ਲੱਗੀ, ਪੁੱਤਰ, ਮੈਂ ਤੁਹਾਨੂੰ ਦੱਸਿਆ ਸੀ ਇਸ ਵਾਰ ਨਵੇਂ ਸਾਲ ਦੀ ਪਾਰਟੀ ਲਈ ਮੈਂ ਤੁਹਾਡੇ ਘਰ ਨਹੀਂ ਆ ਸਕਦੀ। ਇਸ ਵਾਰ ਨਵੇਂ ਸਾਲ ਲਈ ਮੇਰਾ ਪ੍ਰੋਗਰਾਮ ਪਹਿਲਾਂ ਹੀ ਬਣ ਗਿਆ ਹੈ। ਮਾਂ, ਤੁਸੀਂ ਇਕੱਲੇ ਹੋ, ਤੁਹਾਡਾ ਕੀ ਪ੍ਰੋਗਰਾਮ ਹੋ ਸਕਦਾ ਹੈ? ਨਹੀਂ ਪੁੱਤ, ਮੈਂ ਇਕੱਲੀ ਨਹੀਂ ਹਾਂ, ਮੇਰੀਆਂ ਸਹੇਲੀਆਂ ਵੀ ਮੇਰੇ ਨਾਲ ਹਨ। ਇਹ ਸੁਣ ਕੇ ਮਨਦੀਪ ਕਹਿਣ ਲੱਗਿਆ, ਮਾਂ, ਇਹ ਤੁਸੀਂ ਕੀ ਕਹਿ ਰਹੇ ਹੋ? ਇਸ ਉਮਰ ਵਿੱਚ ਕਿੱਟੀ ਪਾਰਟੀ ਆ ਤੁਹਾਨੂੰ ਸ਼ੋਭਾ ਨਹੀਂ ਦਿੰਦੀ ਆ। ਪੁੱਤਰ, ਮੈਂ ਆਪਣੇ ਆਪ ਲਈ ਜਿਉਣਾ ਸਿੱਖ ਲਿਆ ਹੈ। ਮੈਂ ਕਿਸੇ ਦੇ ਘਰ ਦੀ ਮੁਫਤ ਦੀ ਨੌਕਰਾਣੀ ਬਣ ਕੇ ਇਸ ਮੌਕੇ ਨੂੰ ਨਹੀਂ ਗਵਾ ਸਕਦੀ ਆ। ਤੁਹਾਨੂੰ ਕਿਸੇ ਨੇ ਕਿਹਾ ਕਿ ਆ ਇਸ ਉਮਰ ਵਿੱਚ ਮੈਂ ਪਾਰਟੀ ਨਹੀਂ ਕਰ ਸਕਦੀ ਆ? ਮੇਰੀਆਂ ਆਪਣੀਆਂ ਵੀ ਕੁਝ ਇੱਛਾਵਾਂ ਹਨ। ਕੀ ਇਹਨਾਂ ਇੱਛਾਵਾਂ ਨੂੰ ਪੂਰਾ ਕਰਨ ਲਈ ਮੈਨੂੰ ਦੁਬਾਰਾ ਜਨਮ ਲੈਣਾ ਪਵੇਗਾ? ਬਿੰਦਰ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮਨਦੀਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਆ। ਪਰ ਉਹ ਗੱਲ ਨੂੰ ਬਦਲਦਾ ਹੋਇਆ ਕਹਿਣ ਲੱਗਿਆ, ਮਾਂ, ਨਵੇਂ ਸਾਲ ਦੇ ਮੌਕੇ ਤੁਹਾਨੂੰ ਆਪਣਿਆਂ ਨਾਲ ਹੋਣਾ ਚਾਹੀਦਾ ਹੈ। ਜੇਕਰ ਨਵੇਂ ਸਾਲ ਮੌਕੇ ਉੱਤੇ ਆ ਤੁਸੀਂ ਆ ਸਾਥੋਂ ਦੂਰ ਰਹੋਗੇ ਤਾਂ ਸਾਨੂੰ ਬਿਲਕੁਲ ਚੰਗਾ ਨਹੀਂ ਲੱਗੇਗਾ। ਬਿੰਦਰ ਕਹਿਣ ਲੱਗੀ, ਦੂਰ ਤਾਂ ਤੁਸੀਂ ਆ ਮੈਨੂੰ ਬਹੁਤ ਪਹਿਲਾਂ ਹੀ ਕਰ ਦਿੱਤਾ, ਹੁਣ ਤਾਂ ਮੈਨੂੰ ਇਸ ਗੱਲ ਦੀ ਆਦਤ ਹੋ ਗਈ ਹੈ। ਜਿੱਥੋਂ ਤੱਕ ਆਪਣਿਆਂ ਦੀ ਗੱਲ ਹੈ ਤਾਂ ਮੇਰੀਆਂ ਬਹੁਤ ਸਹੇਲੀਆਂ ਹਨ। ਉਹ ਹਾਲੇ ਗੱਲਾਂ ਕਰ ਰਹੇ ਸੀ ਕਿ ਸਜਾਵਟ ਵਾਲੇ ਸਜਾਵਟ ਦਾ ਸਮਾਨ ਲੈ ਕੇ ਆ ਗਏ ਆ। ਮਨਦੀਪ ਪੁੱਛਣ ਲੱਗਿਆ, ਇਹ ਸਭ ਕੀ ਹੈ? ਮਾਂ, ਬਿੰਦਰ ਨੇ ਕਿਹਾ, ਇਸ ਵਾਰ ਨਵੇਂ ਸਾਲ ਦੀ ਪਾਰਟੀ ਮੇਰੇ ਘਰ ਵਿੱਚ ਹੈ। ਮਨਦੀਪ ਗੁੱਸੇ ਨਾਲ ਕਹਿਣ ਲੱਗਿਆ, ਤੁਸੀਂ ਤਾਂ ਸਾਡੇ ਘਰ ਨੂੰ ਪਾਰਟੀ ਹਾਲ ਬਣਾ ਦਿੱਤਾ ਹੈ। ਬਿੰਦਰ ਕਹਿਣ ਲੱਗੀ, ਤੁਸੀਂ ਮੈਨੂੰ ਤੇ ਇਸ ਘਰ ਨੂੰ ਬਹੁਤ ਪਹਿਲਾਂ ਹੀ ਛੱਡ ਚੁੱਕੇ ਹੋ। ਹੁਣ ਇਹ ਘਰ ਮੇਰਾ ਹੈ। ਇਸ ਘਰ ਵਿੱਚ ਉਹੀ ਹੋਵੇਗਾ ਜੋ ਮੈਂ ਚਾਹਾਂਗੀ ਆ। ਮੈਂ ਤੁਹਾਡੀ ਕਠਪੁਤਲੀ ਬਣਨ ਤੋਂ ਸਾਫ਼ ਮਨ੍ਹਾ ਕਰਦੀ ਹਾਂ। ਆਪਣੀ ਮਾਂ ਦੇ ਮੂੰਹੋਂ ਅਜਿਹਾ ਦੋ ਟੱਕ ਜਵਾਬ ਸੁਣ ਕੇ ਮਨਦੀਪ ਤੇ ਰੀਨਾ ਦੇ ਚਿਹਰੇ ਦਾ ਰੰਗ ਉੱਡ ਗਿਆ। ਜਿਸ ਮਾਂ ਨੂੰ ਉਹ ਹਮੇਸ਼ਾ ਇੱਕ ਸਿੱਧੀ ਸਾਦੀ ਔਰਤ ਸਮਝਦੇ ਸੀ, ਉਹ ਅੱਜ ਆਪਣੇ ਹੱਕ ਲਈ ਲੜਨ ਵਾਲੀ ਹੋ ਗਈ ਸੀ। ਉਹਨਾਂ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਸੀ ਕਿ ਉਹਨਾਂ ਨੇ ਆਪਣੀ ਮਾਂ ਨੂੰ ਨਹੀਂ ਬਲਕਿ ਇੱਕ ਅਜਿਹੇ ਸਹਾਰੇ ਨੂੰ ਖੋ ਦਿੱਤਾ ਹੈ ਜਿਨ੍ਹਾਂ ਦੀ ਉਹਨਾਂ ਨੇ ਕਦੇ ਕਦਰ ਨਹੀਂ ਕੀਤੀ ਸੀ। ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਬਿੰਦਰ ਹੁਣ ਕਿਸੇ ਦੀ ਮੁਹਤਾਜ ਨਹੀਂ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।